ਇੱਕ ਪਾਸੇ ਤੇ ਦਇਆ ਧਾਰਨ ਕਰਨੀ, ਦੂਜੇ ਪਾਸੇ ਜਾਨਵਰ ਮਾਰ ਮਾਰ ਕੇ ਖਾਣੇ ਤੇ ਪ੍ਰਚਾਰ ਕਰਨਾ ਵੀ ਖਾਓ। ਹੁਣ ਦੱਸੋ, ਗੁਰੂ ਗ੍ਰੰਥ ਸਾਹਿਬ ਦੇ ਵਿਪਰੀਤ ਨਾ ਹੋਈ ਇਹ ਗੱਲ ਗੁਰੂ ਦੇ ਸਿਧਾਂਤ ਤੇ? ਇਹਨੂੰ ਅੱਖੋਂ ਓਹਲੇ ਕਰ ਦੇਣਾ। ਕਹਿੰਦੇ ਫਲਾਣੇ ਇਤਿਹਾਸ 'ਚ ਲਿਖਿਆ, ਇਤਿਹਾਸ ਤਾਂ ਬੇਅੰਤੇ ਗੱਲਾਂ ਲਿਖੀਆਂ ਹੋਈਆਂ। ਅੱਜ ਜਿਹੜੀ ਮੈਂ ਤੁਹਾਨੂੰ ਸੁਣਾਉਣਾ ਨਾ ਗੱਲ, ਜੇ ਮੈਂ ਇਤਿਹਾਸ ਦੇ ਮੁਤਾਬਕ ਸੁਣਾਵਾਂ ਤੁਸੀਂ ਹੈਰਾਨ ਹੋ ਜਾਓ ਵੀ ਹੈ ਇਤਿਹਾਸ 'ਚ ਐਂ ਲਿਖਿਆ ਹੋਇਆ ਹੈ, ਗੁਰੂ ਮਹਾਰਾਜ ਨੇ ਮੀਟਿੰਗ ਕਰੀ ਬਈ ਸਰੋਵਰ ਬਣਾਉਣਾ ਹੈ, ਬਈ ਪੈਸਾ ਕਿਵੇਂ ਇਕੱਠਾ ਕਰਿਆ ਜਾਵੇ। ਉਹਦੇ 'ਚ ਵਿਚਾਰ ਆਈ, ਮਹਾਰਾਜ ਕਹਿਣ ਲੱਗੇ ਵੀ ਕੋਈ ਰਾਜਾ ਵੱਡਾ ਹੋਵੇ ਉਹਨੂੰ ਪ੍ਰੇਰੋ ਤਾਂ ਇਹ ਪੈਸਾ ਆਊਗਾ। ਤੁਸੀਂ ਹੁਣ ਸੁਣੀ ਜਾਇਓ ਇਤਿਹਾਸ ਦੀ ਗੱਲ। ਉਸ ਵੇਲੇ ਸਾਰਿਆਂ ਨੂੰ ਕਿਹਾ ਵੀ ਪਹਾੜ ਦੇ ਰਾਜੇ ਅਮੀਰ ਨੇ, ਇਹਨਾਂ ਨੂੰ ਕਿਸੇ ਨੂੰ ਰਾਜੇ ਨੂੰ ਲਿਆਓ। ਉਹ ਕਹਿਣ ਲੱਗੇ ਮਹਾਰਾਜ ਪਹਾੜ 'ਚ ਤਾਂ ਜਾਣਾ ਬੜਾ ਔਖਾ ਹੈ, ਉਹਨਾਂ ਨਾਲ ਗੱਲ ਕਰਨੀ ਔਖੀ ਹੈ। ਕੋਈ ਵੀ ਸਿੱਖ ਤਿਆਰ ਨਾ ਹੋਇਆ ਤੇ ਭਾਈ ਕਲਿਆਣੇ ਨੂੰ ਤਿਆਰ ਕਰਿਆ। ਹੁਣ ਇੱਥੇ ਤੱਕ ਹੀ ਮੈਂ ਰਹਿਣ ਦੇਣਾ ਇਤਿਹਾਸ ਦੀ ਗੱਲ। ਹੁਣ ਇਹਦੇ ਵਿੱਚ ਗਲਤੀ ਕੀ ਹੈ? ਜਿਹੜਾ ਗੁਰੂ ਆਪਣੀ ਬਾਣੀ 'ਚ ਲਿਖਦਾ ਹੈ, ਕਾਹੇ ਰੇ ਮਨ ਚਿਤਵੇ ਉਦਮ ਜਾਂ ਆਹਾਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ਼ਕ ਆਗੇ ਕਰ ਤਰਿਆ। ਜਿਹੜਾ ਕਹਿੰਦਾ ਕਿਤੇ ਜਾਓ ਹੀ ਨਾ, ਆਪੇ ਹੀ ਆ ਜਾਣਾ ਸਭ ਕੁਛ। ਫੇਰ ਜਿਹੜਾ ਗੁਰੂ ਸਮਰੱਥ ਹੈ, ਜਿਹਦੇ ਮਾਇਆ ਦਾ ਸੰਤਾਂ ਦੇ ਪਿੱਛੇ ਲੱਗ ਕੇ ਤੁਰੀ ਫਿਰਦੀ ਹੈ, ਤੇ ਜਿਹੜਾ ਸਰਬ ਕਲਾ ਸਮਰੱਥ ਮਾਇਆ ਦਾ ਮਾਲਕ ਹੈ, ਉਹਨੂੰ ਇਹ ਕਹਾਉਣਾ ਵੀ ਉਹ ਜੀ ਵਿਉਂਤਾਂ ਬਣਾਉਂਦੇ ਨੇ ਵੀ ਪੈਸਾ ਕਿਵੇਂ ਆਵੇ, ਐਦੂੰ ਜ਼ਿਆਦੇ ਨਾਸਤਿਕਤਾ ਤੇ ਬੇਵਿਸ਼ਵਾਸੀ ਦੀ ਗੱਲ ਹੋਰ ਕੀ ਹੋ ਸਕਦੀ ਹੈ। ਇੱਕ ਪਾਸੇ ਉਹੀ ਗੁਰੂ ਕਹਿੰਦੇ ਨੇ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਜਿਹਦੇ ਹਿਰਦੇ 'ਚ ਵਾਹਿਗੁਰੂ ਵਸਦਾ, ਰਿੱਧੀਆਂ ਸਿੱਧੀਆਂ ਉਹਦੇ ਪਿੱਛੇ ਲੱਗੀਆਂ ਫਿਰਦੀਆਂ ਨੇ, ਕਿੰਨਾ ਹੀ ਧਨ ਲੈ ਲੈ। ਭਾਈ ਗੜੀਆ ਜਿਸ ਵਕਤ ਗੁਰੂ ਛੇਵੇਂ ਪਾਤਸ਼ਾਹ ਨੇ ਭੇਜਿਆ ਵੀ ਜਾ ਜਾ ਕੇ ਤੂੰ ਕਸ਼ਮੀਰ ਤੋਂ ਦਸਵੰਧ ਲੈ ਕੇ ਆ, ਕਈ ਸਾਲ ਦਾ ਆਇਆ ਨਹੀਂ ਤੇ ਭਾਈ ਮਾਧੋ ਜੀ ਆ ਨਹੀਂ ਸਕੇ ਤੇ ਤੁਸੀਂ ਜਾਓ। ਭਾਈ ਗੜੀਆ ਜਦ ਪੀਰ ਦੌਲੇ ਸ਼ਾਹ ਦੇ ਕੋਲੋਂ ਜਾਂਦਾ ਗੁਜਰਾਤ ਤੋਂ ਲੰਘ ਕੇ, ਦੌਲੇ ਸ਼ਾਹ ਨੇ ਕਿਹਾ ਵੀ ਗਰੀਬ ਐ ਸਿੱਖ, ਟੁੱਟੀ ਹੋਈ ਜੁੱਤੀ ਪਾਈ ਹੋਈ ਹੈ, ਚੋਲਾ ਪਾਟਿਆ ਹੋਇਆ, ਇਹਨੂੰ ਮੈਂ ਪੈਸੇ ਦੇ ਦਾਂ ਤਾਂ ਕਿ ਇਹ ਆਪਣਾ ਚੋਲਾ ਸੰਭਾਲੇ ਤੇ ਜੁੱਤੀ ਨਵੀਂ ਲੈ ਲੇ। ਕਹਿਣ ਲੱਗੇ ਭਾਈ ਗੜੀਆ ਜੀ ਤੁਹਾਡਾ ਜੋੜਾ ਟੁੱਟਿਆ, ਮਸਤਾਨਾ ਹੋਇਆ ਪਿਆ, ਅੱਡੀਆਂ ਦਬੀਆਂ ਪਈਆਂ ਤੇ ਛਿੱਤਰ ਬਣੇ ਹੋਏ ਨੇ ਤੇ ਤੁਹਾਡਾ ਚੋਲਾ ਵੀ ਫਟਿਆ ਹੋਇਆ, ਐਂ ਕਰੋ ਉਹ ਚੱਕ ਲਓ। ਐਂ ਹੱਥ ਕਰਤਾ। ਉੱਥੇ ਖੇਤ ਵਾਹਿਆ ਹੋਇਆ ਸੀ, ਬੜੇ ਬੜੇ ਡਲੇ ਪਏ ਸੀ ਖੇਤ 'ਚ, ਢੀਮਾਂ ਪਈਆਂ ਸੀ। ਉਹ ਭਾਈ ਜਿਸ ਵਕਤ ਭਾਈ ਗੜੀਏ ਨੇ ਦੇਖਿਆ ਤਾਂ ਕਹਿਣ ਲੱਗੇ ਵੀ ਇਹ ਪੀਰ ਜੀ ਨੂੰ ਵਹਿਮ ਹੋ ਗਿਆ ਤੇ ਇਹਨੇ ਢੀਮ ਜਿਹੜੀ ਸੀ ਸੋਨੇ ਦੀ ਬਣਾਤੀ ਦ੍ਰਿਸ਼ਟੀ ਕਰਕੇ।
ਭਾਈ ਗੜੀਆ ਜੀ ਕਹਿਣ ਲੱਗੇ, ਕਹਿੰਦੇ ਪੀਰ ਜੀ ਕਿਹੜੀ ਕਿਹੜੀ ਢੀਮ ਚੱਕਾਂ ਦੱਸੋ ਤਾਂ। ਜਦ ਪੀਰ ਨੇ ਦੁਬਾਰਾ ਨਿਗਾਹ ਕਰੀ, ਹੈਰਾਨ ਹੋ ਗਿਆ ਵੀ ਇਹ ਤਾਂ ਸਾਰਾ ਹੀ ਖੇਤ ਝਿਲਮਿਲ ਝਿਲਮਿਲ ਕਰਦਾ, ਸਾਰਾ ਸੋਨੇ ਦਾ ਬਣਾਤਾ ਇਹਨੇ। ਭਾਈ ਬੁੱਧੂ ਸ਼ਾਹ, ਸੰਤ ਬੁੱਧੂ ਸ਼ਾਹ, ਸ਼ਾਹਪੁਰ ਵਾਲੇ, ਇਹਨਾਂ ਦੇ ਕੋਲ ਕੋਈ ਸਾਧੂ ਆ ਗਿਆ ਤੇ ਉਹਨੇ ਚਾਂਦੀ ਬਣਾਉਣ ਦਾ ਨੁਸਖਾ ਲਿਆ ਕੇ ਕਲੀ ਵਗੈਰਾ ਤੇ ਪਾਰਾ ਵਗੈਰਾ ਤੇ ਉਹਨੇ ਚਾਂਦੀ ਬਣਾ ਲਈ। ਉਹ ਨੁਸਖਾ ਸੰਤਾਂ ਨੂੰ ਦੇਤਾ, ਕਹਿੰਦਾ ਸਾਂਭ ਕੇ ਰੱਖਿਓ। ਸੰਤਾਂ ਨੇ ਸਾਂਭਿਆ ਹੀ ਨਾ, ਉੱਥੇ ਹੀ ਪਿਆ ਰਿਹਾ। 2 ਮੀਲ ਤੋਂ ਮੁੜਿਆ ਆਇਆ ਵੀ ਸੰਤਾਂ ਨੇ ਸਾਂਭਿਆ ਨਹੀਂ, ਕਿਤੇ ਉੱਥੇ ਹੀ ਨਾ ਰਹਿ ਜੇ। ਉਹ ਜਿਸ ਵਕਤ ਫੇਰ ਆਉਂਦਾ ਮੁੜ ਕੇ, ਉਵੇਂ ਜਿਵੇਂ ਹੀ ਪਿਆ। ਕਹਿਣ ਲੱਗਿਆ ਮਹਾਰਾਜ ਤੁਸੀਂ ਨੁਸਖਾ ਨਹੀਂ ਸਾਂਭਿਆ, ਮੈਂ ਤੁਹਾਨੂੰ ਦੇ ਕੇ ਗਿਆ ਸੀ। ਸੰਤਾਂ ਨੇ ਕਿਹਾ ਇਹਦਾ ਮਨ ਮਾਇਆ 'ਚ ਫਸਿਆ ਹੋਇਆ, ਇਹਨੂੰ ਪਤਾ ਨਹੀਂ ਹੈ ਗੁਰਸਿੱਖਾਂ ਦੀ ਮਹਿਮਾ ਕੀ ਹੁੰਦੀ ਹੈ। ਇਹ ਬਾਹਰੋਂ ਭੋਲੇ ਭਾਲੇ ਲੱਗਦੇ ਨੇ, ਅੰਦਰੋਂ ਤਾਂ ਪੂਰੇ ਸੁਚੇਤ ਹੁੰਦੇ ਨੇ। ਕਹਿੰਦੇ ਸੰਤ ਜੀ ਇੱਕ ਇੱਟ ਤਾਂ ਫੜਾ ਦਿਓ ਮੈਨੂੰ, ਝਾੜੂ ਦੇ ਰਹੇ ਸੀ ਗੁਰਦੁਆਰੇ। ਉਹ ਚੱਠਾ ਸੀ ਲੱਗਿਆ ਹੋਇਆ, ਜਦ ਇੱਟ ਲੈਣ ਗਿਆ, ਇੱਟ ਦੇਖਦਾ ਵੀ ਇੱਟ ਤਾਂ ਸੋਨੇ ਦੀ ਹੈ, ਵੀ ਸੰਤਾਂ ਕੋਲ ਤਾਂ ਬੜਾ ਸੋਨਾ ਹੈ, ਇੱਟ ਰੱਖੀ ਬੈਠੇ ਨੇ ਤੇ ਸਹਿ ਸੁਭਾਅ। ਉਹਨਾਂ ਨੇ ਇੱਟ ਲੈ ਲਈ, ਕਹਿੰਦੇ ਇੱਕ ਹੋਰ ਲਿਆਓ। ਜਦ ਦੂਜੀ ਵਾਰੀ ਗਿਆ ਕੀ ਦੇਖਦਾ ਸਾਰਾ ਹੀ ਚੱਠਾ ਸੋਨੇ ਦਾ। ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਹੋਇਆ ਸੰਤ ਬੁੱਧੂ ਸ਼ਾਹ। ਆ ਕੇ ਚਰਨ ਫੜ ਲਏ। ਇੱਧਰ ਜਦ ਗੁਰਦੁਆਰਾ ਦੇਖਦਾ ਹੈਰਾਨ ਹੋ ਗਿਆ ਵੀ ਇਹ ਤਾਂ ਕੰਧਾਂ ਵੀ ਸੋਨੇ ਦੀਆਂ ਬਣਾਈਆਂ ਹੋਈਆਂ ਸਾਰੀਆਂ। ਉਸ ਵੇਲੇ ਸੰਤ ਕਹਿਣ ਲੱਗੇ, ਸੰਤ ਜੀ ਇੱਕ ਦ੍ਰਿਸ਼ਟੀ ਦੇ ਨਾਲ ਸਾਰਾ ਸੋਨਾ ਬਣ ਸਕਦਾ, ਤੁਸੀਂ ਕਿਹੜੀਆਂ ਗੱਲਾਂ 'ਚ ਭੁੱਲ ਗਏ। ਉਹਦੇ ਗੁਰਸਿੱਖਾਂ 'ਚ ਜਦ ਇੰਨੀਆਂ ਇੰਨੀਆਂ ਸ਼ਕਤੀਆਂ ਤਾਕਤਾਂ ਨੇ, ਤਾਂ ਫਿਰ ਉਹ ਗੁਰੂ ਨੂੰ ਇਹ ਲਿਖਣਾ ਵੀ ਉਹ ਬੈਠ ਕੇ ਜੀ ਉਹਨਾਂ ਨੇ ਮੀਟਿੰਗ ਕਰੀ ਵੀ ਕਿਵੇਂ ਕਰੀਏ, ਫਿਰ ਤਾਂ ਇਹ ਗੱਲ ਜੱਚਦੀ ਨਹੀਂ ਹੈ ਸਾਨੂੰ। ਸਾਡਾ ਜਿਹੜਾ ਫੇਥ ਹੈ ਗੁਰੂ ਤੇ ਉਹ ਹਿੱਲ ਜਾਂਦਾ, ਸ਼ੇਕ ਕਰ ਜਾਂਦਾ ਵੀ ਗੁਰੂ ਨੂੰ ਵੀ ਲੋੜ ਪਈ ਤੇ ਉਹ ਬੰਦਿਆਂ ਨੂੰ ਭੇਜਦੇ ਨੇ ਵੀ ਜਾ ਕੇ ਲਿਆਓ ਕਿਸੇ ਰਾਜੇ ਨੂੰ, ਚੰਗੇ ਨੂੰ ਲਿਆਓ। ਸੋ ਇਤਿਹਾਸ ਦੇ ਵਿੱਚ ਜਦ ਇਹ ਮਿਸਾਲਾਂ ਦੇ ਦਿੰਦੇ ਨੇ ਜੀ ਫਲਾਣੇ ਤੋਂ ਕਿਹਾ ਵੀ ਫਲਾਣੇ ਤੋਂ ਮਾਸ ਖਾ ਲਓ, ਉਹਨੂੰ ਤਾਂ ਫੜ ਲੈਂਦੇ ਨੇ। ਆਹ ਜਿਹੜੇ ਬਚਨ ਆਉਂਦੇ ਨੇ ਗੁਰਬਾਣੀ ਦੇ, ਇਹਨਾਂ ਨੂੰ ਛੱਡ ਦਿੰਦੇ। ਉਹ ਦਇਆ ਦਾ ਦੇਵਤਾ ਜਿਹੜਾ ਹੈ ਜਦ ਇਹਦੀ ਪੂਜਾ ਕਰਦਾ 60 ਕੋਹ ਦੇ ਉੱਤੇ ਕਾਬਾ ਆ ਗਿਆ ਦਰਸ਼ਨ ਕਰ। ਇਹ ਤਾਂ ਆਨਮਤ ਦੀ ਮੈਂ ਗੱਲ ਕਰਦਾ। ਮਹਾਤਮਾ ਬੁੱਧ ਦੀ ਦਇਆ ਮਸ਼ਹੂਰ ਹੈ, ਸੰਤੋਖ ਚਾਣਕ ਰਿਖੀ ਦਾ ਮਸ਼ਹੂਰ ਹੈ, ਸਤ ਰਾਜਾ ਹਰੀਚੰਦ ਦਾ ਮਸ਼ਹੂਰ ਹੈ, ਖਿਮਾ ਗੁਰੂ ਅੰਗਦ ਸਾਹਿਬ ਦੀ ਮਸ਼ਹੂਰ ਹੈ।
ਖੈਰੇ ਗੋਤ ਦੇ ਜੱਟਾਂ ਨੇ ਗੁਰੂ ਮਹਾਰਾਜ ਨੂੰ ਕੱਢ ਦਿੱਤਾ ਵੀ ਜਾਂ ਮੀਂਹ ਪਵਾ ਤੇ ਜਾਂ ਪਿੰਡ ਛੱਡ ਜਾ। ਨਰਾਦਰ ਕਰਿਆ, ਚੱਕ ਚੱਕ ਕੇ ਬਾਹਰ ਸੁੱਟਣ ਲੱਗੇ ਭਾਂਡੇ। ਮਹਾਰਾਜ ਕਹਿੰਦੇ, ਪਿਆਰਿਓ, ਜੇ ਮੇਰੇ ਜਾਣ ਨਾਲ ਮੀਂਹ ਪੈਂਦਾ ਹੈ ਤਾਂ ਤੁਸੀਂ ਕਾਹਨੂੰ ਨਾਰਾਜ਼ ਹੁੰਦੇ ਹੋ? ਤੁਹਾਡੀਆਂ ਫਸਲਾਂ ਹੋ ਜਾਣਗੀਆਂ, ਅਸੀਂ ਚਲੇ ਜਾਂਦੇ ਹਾਂ। ਮਗਰੋਂ ਜਿਹੜਾ ਤਪਾ ਸੀ ਮੀਂਹ ਪਵਾ ਨਾ ਸਕਿਆ। ਉਸ ਵੇਲੇ ਉਹਨਾਂ ਨੂੰ ਗਲਤੀ ਮਹਿਸੂਸ ਹੋਈ। ਗੁਰੂ ਅਮਰਦਾਸ ਮਹਾਰਾਜ ਆ ਗਏ, ਕਹਿੰਦੇ ਮੀਂਹ ਦੀ ਵੀ ਕੋਈ ਗੱਲ ਹੁੰਦੀ ਹੈ, ਬੱਦਲ ਨੂੰ ਹੁਕਮ ਦੇ ਦਿਓ ਮੀਂਹ ਪੈ ਜਾਂਦਾ। ਉਹਨਾਂ ਨੇ ਬਾਰਿਸ਼ ਕਰਾ ਦਿੱਤੀ। ਉਸ ਵੇਲੇ ਸਾਰੇ ਹੀ ਜੱਟ ਇਕੱਠੇ ਹੋ ਕੇ ਜਾਂਦੇ ਨੇ, ਬਈ ਮਹਾਰਾਜ ਅਸੀਂ ਤਾਂ ਬਹੁਤ ਭੁੱਲ ਕਰੀ, ਤੁਹਾਨੂੰ ਅਸੀਂ ਬਾਹਾਂ ਤੋਂ ਫੜ ਫੜ ਕੇ ਕੱਢਤਾ। ਉਹ ਕਹਿੰਦੇ ਨਾ, ਕੋਈ ਭੁੱਲ ਨਹੀਂ ਹੈ ਪਿਆਰਿਓ, ਠੀਕ ਹੈ, ਜੇ ਮੇਰੇ ਆਏ ਤੇ ਮੀਂਹ ਪੈਣਾ ਸੀ, ਤੁਹਾਡੀਆਂ ਫਸਲਾਂ ਹੋ ਗਈਆਂ, ਬਹੁਤ ਵਧੀਆ ਚੀਜ਼ ਹੋ ਗਈ। ਉਹਦਾ ਇੱਕ ਬਚਨ ਕਰ ਦਿੰਦੇ, ਸਾਰਾ ਹੀ ਉੱਥੇ ਫਨਾਹ ਹੋ ਜਾਂਦਾ। ਸੋ ਇਹ ਖਿਮਾ ਹੈ। ਸੱਚ ਵਰਤ ਸੰਤੋਖ ਤੀਰਥ ਗਿਆਨ ਧਾਨ ਇਸ਼ਨਾਨ ਦਇਆ ਦੇਵਤਾ ਖਿਮਾ ਜਬ ਮਾਲੀ ਤੇ ਮਾਨਸ ਪ੍ਰਧਾਨ। ਸੋ ਇਸ ਤਰ੍ਹਾਂ ਦੇ ਨਾਲ ਕਹਿਣ ਲੱਗਿਆ ਰਾਜਨ, ਮੈਂ ਤਾਂ ਵਰਤ ਰੱਖਦਾ, ਮੈਂ ਤੀਰਥ ਦਾ ਇਸ਼ਨਾਨ ਕਰਦਾ। ਰਾਜਾ ਕਹਿਣ ਲੱਗਿਆ, ਬ੍ਰਾਹਮਣ ਨਾਲ ਸੀਗੇ ਉੱਥੇ ਪੁਜਾਰੀ, ਕਹਿਣ ਲੱਗੇ ਰਾਜਨ ਇਹ ਤਾਂ ਜਮਾਂ ਹੀ ਨਾਸਤਕ ਹੈ, ਇਹ ਤੋਂ ਕੀ ਆਸ ਰੱਖਦੇ ਹੋ? ਇਹ ਨਾਸਤਕ ਜੇ ਇੱਥੇ ਰਹਿ ਗਿਆ ਤਾਂ ਨਾਸਤਕਤਾ ਫੈਲਾ ਦੂ ਸਾਰੇ ਰਾਜ ਦੇ ਵਿੱਚ, ਇਹਦੇ ਨਾਲ ਹੁਣੇ ਨਿਪਟਣਾ ਚਾਹੀਦਾ, ਇਹਨੇ ਹੁਕਮ ਦੀ ਅਸੂਲੀ ਕਰੀ ਹੈ। ਉਸ ਵੇਲੇ ਰਾਜੇ ਨੇ ਹੁਕਮ ਦੇਤਾ ਕਿ ਜਲਾਦ ਬੁਲਾਓ, ਮੇਰੇ ਸਾਹਮਣੇ ਇਹਦੀ ਪੱਟ ਤੋਂ ਲੱਤ ਕੱਟ ਦੋ, ਇੱਕ ਪੂਰੀ ਲੱਤ, ਤੇ ਇਹਨੂੰ ਧੱਕਾ ਦੇ ਦਿਓ ਬਗਾਨੇ ਰਾਜ ਚ ਲਿਜਾ ਕੇ, ਇੱਥੇ ਨਾ ਆ ਜਾਵੇ ਕਿਤੇ ਦੁਬਾਰਾ। ਬੜੀ ਸਖਤ ਸਜ਼ਾ ਸੀ। ਉਸ ਵੇਲੇ ਭਾਈ ਜਲਾਦ ਆ ਗਿਆ ਤੇ ਜਲਾਦ ਜਾ ਕੇ ਭਾਈ ਕਲਿਆਣੇ ਨੂੰ ਉਹਨੇ ਫੜ ਲਿਆ, ਹੱਥਕੜੀਆਂ ਬੇੜੀਆਂ ਲੱਗੀਆਂ ਹੋਈਆਂ ਨੇ, ਤੇ ਉੱਥੇ ਜਾ ਕੇ ਅੱਡਾ ਜੋ ਹੁੰਦਾ ਹੈ ਬਣਾਇਆ ਹੋਇਆ, ਕਹਿਣ ਲੱਗਿਆ ਇੱਥੇ ਰੱਖ ਪੱਟ। ਕਹਿੰਦੇ ਇੱਕ ਮਿੰਟ ਠਹਿਰ ਜਾ, ਮੈਨੂੰ ਆਪਣੇ ਗੁਰੂ ਨਾਲ ਇੱਕ ਮਿੱਕ ਹੋ ਲੈਣ ਦੇ, 2 ਮਿੰਟ ਦੇ ਦੇ। ਉਸ ਵੇਲੇ ਆਪ ਨੇਤਰ ਬੰਦ ਕਰੇ, ਸਾਵਧਾਨ ਹੋ ਕੇ ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਦੇ ਨੇ। ਤੱਤਿਆਂ ਥੰਮਾਂ ਤੋਂ ਰੱਖਿਆ ਸੀ ਪ੍ਰਹਲਾਦ ਨੂੰ, ਐਵੇਂ ਮੈਨੂੰ ਰੱਖ ਲੈ ਗੁਰਾ। ਥੰਮਾਂ ਤੋਂ ਰੱਖਿਆ ਸੀ ਪ੍ਰਹਲਾਦ ਨੂੰ, ਐਵੇਂ ਮੈਨੂੰ ਰੱਖ ਲੈ ਗੁਰਾ।
ਵੱਡਿਆਂ ਥੰਮਾਂ ਤੋਂ ਰੱਖਿਆ ਸੀ ਪ੍ਰਹਿਲਾਦ ਨੂੰ, ਐਵੇਂ ਮੈਨੂੰ ਰੱਖ ਲੈ ਗੁਰਾ। ਥੰਮਾਂ ਤੋਂ ਰੱਖਿਆ ਸੀ ਪ੍ਰਹਿਲਾਦ ਨੂੰ, ਐਵੇਂ ਮੈਨੂੰ ਰੱਖ ਲੈ ਗੁਰਾ।